ਮੁਰਸ਼ਦ ਤੇ ਮੁਰੀਦ, ਮੁਰਸ਼ਦ ਤੇ ਮੁਰੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ। ਭਾਈ ਮਤੀ ਦਾਸ ਪਿਆਰਾ ਜਿਸ ਦੇ ਸੀਸ ਤੇ ਚੱਲਿਆ, ਚੱਲਿਆ ਸੀ ਆਰਾ। ਭਾਈ ਸੀ ਦਿਆਲਾ ਵਿੱਚ ਦੇਗ ਦਿੱਤਾ ਸੀ ਉਬਾਲਾ, ਭਾਈ ਸੀ ਦਿਆਲਾ ਵਿੱਚ ਦੇਗ ਦਿੱਤਾ ਸੀ ਉਬਾਲਾ। ਭਾਈ ਸਤੀ ਦਾਸ ਨੂੰ, ਭਾਈ ਸਤੀ ਦਾਸ ਨੂੰ ਸਾੜਿਆ ਸੀ ਪਾਪੀਆਂ ਲਪੇਟ ਕੇ ਸੀ ਰੂੰ, ਸਾੜਿਆ ਸੀ ਪਾਪੀਆਂ ਲਪੇਟ ਕੇ ਸੀ ਰੂੰ। ਉਹਨਾਂ ਕੋਈ ਕਸਰ ਨਾ ਛੱਡੀ ਦਾਤਾ, ਕਿਧਰੇ ਡੋਲ ਜਾਵੇ ਤੂੰ, ਕਿਧਰੇ ਡੋਲ ਜਾਵੇ ਤੂੰ। ਉਹ ਅਡੋਲ ਸੀ ਬੈਠਾ ਦਾਤਾ, ਅਡੋਲ ਸੀ ਬੈਠਾ, ਕਰ ਆਪਣੇ ਮੁਰੀਦਾਂ ਵੱਲ ਮੂੰਹ, ਕਰ ਆਪਣੇ ਮੁਰੀਦਾਂ ਵੱਲ ਮੂੰਹ। ਮੁਰੀਦਾਂ ਤੱਕ ਤੱਕ ਮੂੰਹ, ਜਪ ਜੀ ਉਤਾਰੀ, ਜਪ ਜੀ ਉਚਾਰੀ। ਓ ਡੋਲੇ ਨੀ ਮੁਰੀਦ ਓ, ਮੌਤ ਨੂੰ ਸੀ ਭੁੱਲੇ ਓ, ਮੌਤ ਨੂੰ ਸੀ ਭੁੱਲੇ ਓ ਤਾਂ ਭੁੱਖੇ ਤੇਰੀ ਦੀਦ ਓ, ਤਾਂ ਭੁੱਖੇ ਤੇਰੀ ਦੀਦ। ਮੁਰਸ਼ਦ ਤੇ ਮੁਰੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ। ਫਿਰ ਵਾਰੀ ਤੇਰੀ ਆਈ, ਤੇਰਿਆਂ ਮੁਰੀਦਾਂ ਪਹਿਲਾਂ ਤੋੜ ਸੀ ਨਿਭਾਈ। ਫਿਰ ਵਾਰੀ ਤੇਰੀ ਆਈ, ਪਹਿਲਾਂ ਤੇਰਿਆਂ ਮੁਰੀਦਾਂ ਤੋੜ ਨਿਭਾਈ। ਜਿਵੇਂ ਸਾਗਰ ਦੇ ਵਿੱਚ ਬੂੰਦ ਸੀ ਸਮਾਈ, ਉਹ ਬੂੰਦ ਸਾਗਰ ਹੀ ਹੋ ਗਈ, ਉਹ ਬੂੰਦ ਸਾਗਰ ਹੀ ਹੋ ਗਈ। ਕੋਈ ਰਹਿਆ ਭੇਦ ਨਾ ਪਾਈ, ਕੋਈ ਰਹਿਆ ਭੇਦ ਨਾ ਪਾਈ। ਧਰਮ ਸੀ ਬਚਾਉਣਾ, ਸੀਸ ਪੈਣਾ ਸੀ ਕਟਾਉਣਾ। ਧਰਮ ਸੀ ਬਚਾਉਣਾ, ਸੀਸ ਪੈਣਾ ਸੀ ਕਟਾਉਣਾ। ਗੋਬਿੰਦ ਰਾਏ ਦਾ ਸੀ ਕਹਿਣਾ, ਬੇੜਾ ਪਾਰ ਕਰਦੇ ਮੱਲਾਹ ਤੇਰੇ ਜਿਹਾ ਨੀ ਹੋਣਾ, ਮੱਲਾਹ ਤੇਰੇ ਜਿਹਾ ਨੀ ਹੋਣਾ। ਜਦੋਂ ਲੋਕਾਈ 'ਤੇ ਪੀੜ ਬਣ ਆਵੇ, ਲੋਕਾਈ 'ਤੇ ਪੀੜ ਬਣ ਆਵੇ, ਖੁਦਾ ਆਪ ਰੂਪ ਧਾਰ ਆਵੇ, ਖੁਦਾ ਆਪ ਰੂਪ ਧਾਰ ਆਵੇ। ਉਸਨੇ ਧਰਮ ਸੀ ਬਚਾਉਣਾ, ਜ਼ੁਲਮ ਸੀ ਮਿਟਾਉਣਾ। ਉਸਨੇ ਧਰਮ ਸੀ ਬਚਾਉਣਾ, ਜ਼ੁਲਮ ਸੀ ਮਿਟਾਉਣਾ। ਉਸਨੇ ਤਾਈਓ ਦਿੱਤਾ ਸੀਸ, ਉਸਨੇ ਤਾਈਓ ਦਿੱਤਾ ਸੀਸ, ਬਸ ਤਾਈਓ ਦਿੱਤਾ ਸੀਸ, ਬਸ ਤਾਈਓ ਦਿੱਤਾ ਸੀਸ। ਮੁਰਸ਼ਦ ਤੇ ਮੁਰੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ ਤੁਰ ਪਏ ਚਾਂਦਨੀ ਚੌਂਕ ਦਿੱਲੀ, ਹੋਣ ਲਈ ਸ਼ਹੀਦ। ਮੁਰਸ਼ਦ ਤੇ ਮੁਰੀਦ।